ਜੇ ਤਾਂ ਤੁਸੀਂ ਇਹਨਾਂ ਤੋਂ ਲਗਵਾਉਣਾ, ਮੇਰੇ ਹਿਸਾਬ ਨਾਲ ਪੂਰੇ ਪੰਜਾਬ ਤੋਂ ਤੁਹਾਨੂੰ ਸਸਤਾ ਪੈ ਜਾਊਗਾ, ਪਰ ਜੇ ਨਹੀਂ ਵੀ ਲਾਉਣਾ, ਕਿਤੋਂ ਹੋਰ ਲਗਵਾਉਣਾ ਹੈਗਾ, ਤਾਂ ਤੁਸੀਂ ਜਿਹੜੀਆਂ ਇਹਨਾਂ ਨੇ ਗੱਲਾਂ ਵਿਸ਼ੇਸ਼ ਦੱਸੀਆਂ ਨੇ, ਇਹਨਾਂ ਦਾ ਜ਼ਰੂਰ ਧਿਆਨ ਰੱਖ ਲਿਓ, ਤਾਂ ਜੋ ਤੁਹਾਡਾ ਫਾਇਦਾ ਹੋ ਸਕੇ, ਭਲਾ ਹੋ ਸਕੇ, ਕਿਤੇ ਧੋਖੇ 'ਚ ਠੱਗੇ ਨਾ ਜਾਣ। ਅੱਛਾ ਜੀ।
ਜੇਕਰ ਕਿਸੇ ਨੇ 10 ਕਿਲੋਵਾਟ ਦਾ ਪ੍ਰੋਜੈਕਟ ਲਵਾਉਣਾ ਹੈ, 36,000 ਹੈ, ਜੇ ਉਦੋਂ ਵੱਧ ਵੱਡਾ ਲਵਾਉਣਾ ਤਾਂ ਉਹ ਕੀਮਤ ਘਟੀ ਜਾਊਗੀ।
ਅੱਛਾ ਜੀ, ਹੋਰ ਵੀ ਘਟ ਜੂਗੀ।
ਹੋਰ ਵੀ ਘਟ ਜਾਊਗੀ ਜੀ।
ਇੰਨੀਆਂ ਕੁ ਵਧੀਆ ਸਕੀਮਾਂ ਲੈ ਆਏ, ਮੰਨ ਲਓ ਜੇ ਤੁਸੀਂ ਆਪਣੇ ਘਰੇ ਵੀ ਲਾਉਣੇ ਹੋ ਤਾਂ ਤੁਹਾਨੂੰ ਇਹ ਕਹਿ ਸਕਦੇ ਆ ਵੀ 2000-2500 ਰੁਪਏ ਦੇ ਵਿੱਚ ਜਿਹੜਾ ਸੋਲਰ ਦਾ ਖਰਚਾ ਆਉਣ ਵਾਲਾ, ਉਹਦੇ ਬਾਰੇ ਜਿਹੜੀ ਜਾਣਕਾਰੀ ਲੈਣੀ ਆ ਉਹ।
ਸੋਲਰ ਜਿਹੜੇ ਅਸੀਂ ਲਾਵਾਂਗੇ ਪੈਨਲ, ਬਾਜ਼ਾਰ 'ਚ ਬਹੁਤ ਸਾਰੀਆਂ ਗੱਲਾਂ ਚੱਲਦੀਆਂ ਨੇ ਵੀ ਪੁਰਾਣੇ ਪੈਨਲ ਲਾਉਂਦੇ ਨੇ। ਸਾਡਾ ਕੱਲਾ ਕੱਲਾ ਪੈਨਲ ਟੈਸਟ ਹੋਊਗੀ, ਟੈਸਟ ਰਿਪੋਰਟ ਨਾਲ ਹੋਊਗੀ। ਜਿਹੜੇ ਵੀ ਹੁਣ ਲਾ ਰਹੇ ਹਾਂ ਅਸੀਂ, ਸਾਡੀ 12 ਅਪ੍ਰੈਲ ਦੀ ਟੈਸਟਿੰਗ ਰਿਪੋਰਟ ਹੈ ਜਿਹੜੀ ਅੱਜ ਲਾ ਰਹੇ ਹਾਂ।
ਅੱਛਾ ਜੀ।
ਸਾਡਾ ਅਪ੍ਰੈਲ ਦਾ ਮੈਨੂਫੈਕਚਰਿੰਗ ਆ ਜੀ, ਆਪਾਂ ਅੱਜ 23 ਅਪ੍ਰੈਲ 'ਚ ਖੜੇ ਆ, ਸਾਡੇ ਕੋਲੇ 12 ਅਪ੍ਰੈਲ ਦੇ ਟੈਸਟਡ ਪੈਨਲ ਨੇ। ਅਸੈਸਰੀ ਹੈ, ਉਹ ਅਸੀਂ ਸਟੇਨਲੈਸ ਸਟੀਲ ਦੀ, ਮਤਲਬ ਜਿਹੜੇ ਜਰ ਨਹੀਂ ਲੱਗਦੇ।
ਕਦੇ ਵੀ ਖਰਾਬ ਨਹੀਂ ਹੋਊਗਾ।
ਸਾਡਾ ਭਾਵ ਕੀ ਹੁੰਦਾ ਵੀ ਜਿਹੜੀ ਚੀਜ਼, ਕਿਉਂਕਿ ਆਪਾਂ ਬਹੁਤ ਵਧੀਆ ਪੈਨਲ ਲਾ ਦਿੰਦੇ ਆ, ਪਰ ਜਿਹੜਾ ਅਸੈਸਰੀ ਆ ਉਹ ਆਪਾਂ ਲੋਹੇ ਦੀ ਲਾ ਦਿੰਦੇ ਆ, ਉਹ ਗਲ ਕੇ 2 ਸਾਲ ਚ ਡਿੱਗ ਪੈਂਦੀ ਹੈ। ਜਿਹੜੇ ਵੀ ਵੀਰ ਸੈਲਰਾਂ ਤੇ ਉਹਨਾਂ ਨੂੰ ਬਹੁਤ ਮੋਟੇ ਬਿੱਲ ਆਉਂਦੇ ਨੇ, ਉਹ ਉਹਦੇ ਮੋਟੇ ਬਿੱਲ ਨੂੰ ਬਹੁਤ ਕੰਟਰੋਲ ਕਰ ਸਕਦੇ ਨੇ। ਮਤਲਬ ਜਦੋਂ ਵੀ ਕਿਸੇ ਨੇ ਪੈਨਲ ਲਵਾਉਣਾ ਹੈ, ਪਹਿਲੀ ਗੱਲ ਤਾਂ ਹਰੇਕ ਪੈਨਲ ਤੇ ਸੀਰੀਅਲ ਨੰਬਰ ਹੁੰਦਾ ਹੈ, ਫਿਰ ਗਾਰੰਟੀ ਕਾਰਡ ਹੁੰਦਾ ਹੈ, ਗਾਰੰਟੀ ਕਾਰਡ ਨਾਲ ਹੈ। ਵੀ ਪੈਨਲ ਤੋਂ ਤੁਸੀਂ ਦੇਖ ਕੇ ਦੱਸ ਸਕਦੇ ਹੋ ਵੀ ਇਹ ਪੈਨਲ 2024 ਦਾ ਬਣਿਆ ਹੋਇਆ। ਮਤਲਬ ਲੇਟੈਸਟ ਪੈਨਲ ਲਾਵਾਂਗੇ, ਮਤਲਬ ਵਧੀਆ ਇਨਵਰਟਰ ਲਾਵਾਂਗੇ ਤੇ ਵਧੀਆ ਵਾਇਰਿੰਗ ਕਰਾਂਗੇ, ਉਹੀ ਐਲੂਮੀਨੀਅਮ ਦਾ ਸਟਰਕਚਰ ਲਾਵਾਂਗੇ। ਜਿਹੜੀਆਂ ਯੂਨਿਟਾਂ 1 ਅਪ੍ਰੈਲ ਨੂੰ ਪੈਦਾ ਕਰੂਗਾ, ਉਹ ਅਗਲੀ 31 ਮਾਰਚ ਤੱਕ ਕਾਊਂਟ ਕਰੀਆਂ ਜਾਣਗੀਆਂ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ Longowalia Gobind Singh ਪੇਜ ਤੇ। ਦੋਸਤੋ, ਅੱਜ ਇੱਕ ਬਹੁਤ ਹੀ ਵਧੀਆ ਵੀਡੀਓ ਲੈ ਕੇ ਆਇਆ ਹਰ ਵਰਗ ਲਈ, ਖਾਸ ਕਰ ਧਾਰਮਿਕ ਸਥਾਨਾਂ ਤੇ ਸੈਲਰਾਂ ਲਈ। ਉਸ ਤੋਂ ਪਹਿਲਾਂ ਮੈਂ ਦੱਸਦਾ ਵੀ ਲੌਂਗੋਵਾਲ ਦੀ ਅਨਾਜ ਮੰਡੀ ਦੇ ਵਿੱਚ UTL solar ਵਾਲਿਆਂ ਦੇ ਖੜੇ ਆ। ਇੰਨੀਆਂ ਕੁ ਵਧੀਆ ਸਕੀਮਾਂ ਲੈ ਆਏ, ਮੰਨ ਲਓ ਜੇ ਤੁਸੀਂ ਆਪਣੇ ਘਰੇ ਵੀ ਲਾਉਣੇ ਹੋ ਤਾਂ ਤੁਹਾਨੂੰ ਇਹ ਕਹਿ ਸਕਦੇ ਆ ਵੀ 2000-2500 ਰੁਪਏ ਦੇ ਵਿੱਚ ਜਿਹੜਾ ਸੋਲਰ ਦਾ ਖਰਚਾ ਆਉਣ ਵਾਲਾ, ਉਹਦੇ ਬਾਰੇ ਜਿਹੜੀ ਜਾਣਕਾਰੀ ਲੈਣੀ ਆ ਉਹ ਅਸੀਂ ਸਕਰੀਨ ਤੇ ਨੰਬਰ ਦੇ ਰਹੇ ਆ, ਤੁਸੀਂ ਉਸ ਤੇ ਗੱਲ ਕਰਕੇ ਲੈ ਲਿਓ। ਤੇ ਬਾਕੀ ਅੱਜ ਇੱਕ ਇਹਨਾਂ ਨੇ ਜਿਹੜੀ ਸਪੈਸ਼ਲ ਵਿਸ਼ੇਸ਼ ਜਾਣਕਾਰੀ ਦੇਣੀ ਆ, ਉਹ ਦੇਣੀ ਆ ਵੀ ਗੁਰੂ ਘਰਾਂ ਦੇ ਵਿੱਚ ਇਹ 1 ਰੁਪਏ ਦੀ ਕਮਾਈ ਨਹੀਂ ਕਰਦੇ। ਧਾਰਮਿਕ ਸਥਾਨ ਸਾਰੇ, ਮੰਦਿਰ, ਮਸਜਿਦ, ਗੁਰਦੁਆਰਾ ਜਿੱਥੇ ਵੀ ਲਵਾਉਣਾਗਾ, ਉਹ ਕਹਿੰਦੇ ਵੀ ਅਸੀਂ 1 ਰੁਪਿਆ ਵੀ ਨਹੀਂ ਕਮਾਉਣਾ, ਉੱਥੇ ਲਾਵਾਂਗੇ ਬਿਨਾਂ ਪ੍ਰੋਫਿਟ ਤੋਂ। ਤੇ ਇੱਕ ਸੈਲਰਾਂ ਵਾਸਤੇ, ਸੈਲਰ ਜਿਹੜੇ ਵੀਰ ਸੈਲਰਾਂ ਦਾ ਕੰਮ ਕਰਦੇ ਨੇ, ਉਹਨਾਂ ਲਈ ਵੀ ਇਹ ਬਹੁਤ ਹੀ ਚੰਗੀ ਖਬਰ ਆ। ਪੰਜਾਬ ਸਰਕਾਰ ਨੇ, ਭਾਰਤ ਸਰਕਾਰ ਨੇ ਇੱਕ ਸਕੀਮ ਦੇਤੀ, ਉਸ ਤਹਿਤ ਵਿਸ਼ੇਸ਼ ਕਰਕੇ ਇਹਨਾਂ ਦੋਨਾਂ ਗੱਲਾਂ ਤੇ ਗੱਲਬਾਤ ਕਰਾਂਗੇ। ਆਪਣੇ ਨਾਲ ਨੇ ਸਰਦਾਰ ਕਮਲਜੀਤ ਸਿੰਘ ਵਿੱਕੀ ਜੀ, ਉੱਘੇ ਸਮਾਜ ਸੇਵੀ ਵੀ ਨੇ ਤੇ ਇੱਕ ਬਹੁਤ ਵਧੀਆ ਇਨਸਾਨ ਨੇ, ਉਹਨਾਂ ਨਾਲ ਮੁਲਾਕਾਤ ਕਰਾਉਣੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਸਵਾਗਤ ਹੈ ਜੀ ਤੁਹਾਡਾ।
ਸਵਾਗਤ ਹੈ ਜੀ।
ਵੀਰ ਜੀ, ਆਪਾਂ
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਗੋਬਿੰਦ ਸਿੰਘ ਲੌਂਗੋਵਾਲੀਆ ਪੇਜ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਤੇ ਗੋਬਿੰਦ ਸਿੰਘ ਲੌਂਗੋਵਾਲੀਆ ਪੇਜ ਦੀ ਪੂਰੀ ਟੀਮ ਦਾ, ਜਿਹੜੇ ਸਾਡੇ ਕੋਲੇ ਆਏ ਨੇ ਤੇ ਸਾਡੇ ਨਾਲ ਗੱਲਬਾਤ ਕਰਨ ਲਈ ਪਹੁੰਚੇ ਨੇ, ਉਹਨਾਂ ਦਾ ਸਵਾਗਤ ਕਰਦਾ।
ਧੰਨਵਾਦ ਜੀ। ਵੀਰ ਜੀ, ਆਪਾਂ ਅੱਜ ਗੱਲ ਕਰ ਰਹੇ ਹਾਂ ਗੁਰਦੁਆਰਾ, ਮਸਜਿਦ, ਮੰਦਿਰ, ਧਾਰਮਿਕ ਸਥਾਨਾਂ ਤੇ ਸ਼ੈਲਰਾਂ ਦੀ। ਜਿਹੜਾ ਧਾਰਮਿਕ ਸਥਾਨਾਂ ਤੋਂ ਪਹਿਲਾਂ ਤੁਸੀਂ ਕਿਹਾ ਸੀ ਵੀ ਸ਼ੈਲਰ ਮਾਲਕਾਂ ਲਈ ਇੱਕ ਸਕੀਮ ਲੈ ਕੇ ਆਈ ਆ ਸਰਕਾਰ, ਉਹ ਕੀ ਆ? ਪਹਿਲਾਂ ਤਾਂ ਉਹਦੇ ਬਾਰੇ ਗੱਲਬਾਤ ਦੱਸੋ ਜੀ।
ਜਿਹੜੇ ਸੈਲਰ ਇੰਡਸਟਰੀ ਲਈ ਪਹਿਲਾਂ ਕੀ ਹੁੰਦਾ ਸੀਗਾ, ਇਹ ਪਹਿਲਾਂ 30 ਸਤੰਬਰ ਤੱਕ ਜਿਹੜੀ ਯੂਨਿਟ ਦਾ ਹਿਸਾਬ ਕਿਤਾਬ ਸੀ ਖਤਮ ਹੋ ਜਾਂਦਾ ਸੀਗਾ। ਹੁਣ ਪਹਿਲੀ ਵਾਰ ਜਿਹੜਾ ਨੋਟੀਫਿਕੇਸ਼ਨ ਹੈ ਬਿਜਲੀ ਬੋਰਡ ਵੱਲੋਂ ਆਇਆ ਹੈ, ਜਿਹਦੇ ਵਿੱਚ 1 ਅਪ੍ਰੈਲ ਤੋਂ 31 ਮਾਰਚ ਤੱਕ ਜਿਹੜੀਆਂ ਯੂਨਿਟਾਂ 1 ਅਪ੍ਰੈਲ ਨੂੰ ਪੈਦਾ ਕਰੂਗਾ, ਉਹ ਅਗਲੀ 31 ਮਾਰਚ ਤੱਕ ਕਾਊਂਟ ਕਰੀਆਂ ਜਾਣਗੀਆਂ। ਕਿਉਂਕਿ ਆਪਾਂ ਦੇਖਦੇ ਹਾਂ ਵੀ ਜਿਹੜੇ ਸੈਲਰ ਨੇ ਉਹ ਲਗਭਗ ਨਵੰਬਰ ਦਸੰਬਰ ਸ਼ੁਰੂ ਹੁੰਦੇ ਨੇ ਤੇ ਉਹ 31 ਮਾਰਚ ਤੱਕ ਚੱਲਦੇ ਨੇ। ਕਿਉਂਕਿ ਜਿਹੜੀਆਂ ਯੂਨਿਟਾਂ 1 ਅਪ੍ਰੈਲ ਤੋਂ ਉਹ ਸੋਲਰ ਲਵਾ ਕੇ ਪੈਦਾ ਕਰਨਗੇ ਤਾਂ ਉਹ ਸਾਰੀਆਂ ਯੂਨਿਟਾਂ ਯੂਜ਼ ਕਰ ਸਕਦੇ ਨੇ, ਉਹਨਾਂ ਨੂੰ ਫਾਇਦਾ ਹੋ ਸਕਦਾ ਹੈ। ਇਹ ਬਹੁਤ ਵੱਡਾ ਮਤਲਬ ਸੈਲਰਾਂ ਲਈ, ਇੰਡਸਟਰੀ ਲਈ ਬਹੁਤ ਵੱਡਾ ਫਾਇਦਾ ਹੈ। ਜਿਹੜੇ ਵੀ ਵੀਰ ਸੈਲਰਾਂ ਤੇ ਉਹਨਾਂ ਨੂੰ ਬਹੁਤ ਮੋਟੇ ਬਿੱਲ ਆਉਂਦੇ ਨੇ, ਉਹ ਉਹਦੇ ਮੋਟੇ ਬਿੱਲ ਨੂੰ ਬਹੁਤ ਕੰਟਰੋਲ ਕਰ ਸਕਦੇ ਨੇ। ਕਿਉਂਕਿ ਜਿਹੜੀ ਸੋਲਰ ਵਾਲੀ ਯੂਨਿਟ ਹੈ, ਉਹ ਤਾਂ 3 ਰੁਪਏ ਯੂਨਿਟ ਜਾਂ 2.5 ਰੁਪਏ ਯੂਨਿਟ ਪੈਂਦੀ ਹੈ।
ਬਿਲਕੁਲ ਜੀ।
ਤੇ ਉਹ ਕਮਰਸ਼ੀਅਲ ਯੂਨਿਟ 7 ਰੁਪਏ, 8 ਰੁਪਏ ਪੈਂਦੀ ਹੈ।
ਡਬਲ ਪੈਂਦੀ ਆ।
ਮਤਲਬ ਟ੍ਰਿਪਲ ਯੂਨਿਟ ਪੈਂਦੀ ਹੈ ਉਹਨਾਂ ਨੂੰ। ਵੀ ਸੈਲਰਾਂ ਨੂੰ ਮੇਰੀ ਬੇਨਤੀ ਆ ਵੀ ਜਿਹੜੇ ਸੈਲਰਾਂ ਨਾਲ ਸੰਬੰਧਿਤ ਇੰਡਸਟਰੀ ਨਾਲ, ਉਹ ਇਹ ਵੀਡੀਓ ਨੂੰ ਸ਼ੇਅਰ ਕਰੋ ਤੇ ਚੰਗੀ ਤਰ੍ਹਾਂ ਦੇਖੋ ਐਂਡ ਤੱਕ, ਕਿਉਂਕਿ ਇਹਦੇ ਵਿੱਚ ਬਹੁਤ ਸਾਰੀਆਂ ਹੋਰ ਨਵੀਆਂ ਗੱਲਾਂ ਵੀ ਦੱਸਾਂਗੇ। ਤੇ ਸੈਲਰਾਂ ਵਾਲੇ ਵੀ ਵੱਧੋ ਵੱਧ ਲਵਾ ਸਕਦੇ ਹੋ, ਕਿਉਂਕਿ ਜੇ ਕੋਈ 100 ਕਿਲੋਵਾਟ ਦਾ, 150 ਕਿਲੋਵਾਟ ਦਾ ਪ੍ਰੋਜੈਕਟ ਲਵਾਉਂਦਾ ਹੈ, ਉਹ ਪ੍ਰੋਜੈਕਟ ਦਾ ਖਰਚਾ ਹੀ ਬਹੁਤ ਘੱਟ ਹੈ। ਲਗਭਗ 27,000 ਤੋਂ ਲੈ ਕੇ 29,000 ਤੱਕ ਪ੍ਰਤੀ ਕਿਲੋਵਾਟ, ਬਾਕੀ ਐਸਟੀਮੇਟ ਲਾ ਕੇ ਸਾਡੀ ਟੀਮ ਦੱਸ ਦੂਗੀ। ਮਤਲਬ ਇਹ ਬਹੁਤ ਘੱਟ ਖਰਚੇ ਦੇ ਵਿੱਚ ਸੈਲਰਾਂ ਦੇ ਜਿਹੜਾ ਸੋਲਰ ਪੈਨਲ ਹੈ ਉਹ ਲੱਗ ਸਕਦਾ ਹੈ, ਕਿਉਂਕਿ ਸ਼ੈੱਡ ਤੇ ਲੱਗਣਾ ਹੁੰਦਾ ਹੈ। ਹਾਂਜੀ ਸਰ।
ਦੋਸਤੋ, ਗੱਲ ਇਹ ਹੈ ਵੀ 50 50, 60 60 ਹਜ਼ਾਰ ਤਾਂ ਸੁਣਿਆ ਹੋਊਗਾ, ਇਹਨਾਂ ਨੇ ਅੱਧ ਮਾਰਿਆ ਸਿੱਧਾ ਹੀ 27, 28, 29 ਹਜ਼ਾਰ, ਹਨਾ ਜੀ?
ਹਾਂਜੀ, ਹਾਂ।
ਲਗਭਗ।
ਲਗਭਗ 100 ਕਿਲੋਵਾਟ ਦੀ ਗੱਲ ਕਰਦਾ।
100 ਕਿਲੋਵਾਟ ਦੀ ਜੀ। ਤੇ ਜਿੱਥੇ ਆ ਗਈ ਜਿਹੜਾ ਹੋ ਗਿਆ 31 ਆਪਣਾ ਮਾਰਚ ਤੱਕ ਵਾਲਾ ਸਿਸਟਮ ਆ।
ਹਾਂਜੀ, ਹਾਂਜੀ।
ਕਹਿਣ ਤੋਂ ਭਾਵ ਆ ਵੀ ਜਦੋਂ ਅਸੀਂ ਜਿਹੜੀ ਯੂਨਿਟ ਤਿਆਰ ਕਰਾਂਗੇ, ਉਹਦਾ ਸਾਨੂੰ ਬੈਨੀਫਿਟ ਵੱਧ ਮਿਲੂਗਾ ਸੈਲਰ ਦੇ ਵਿੱਚ, ਹਨਾ ਜੀ?
ਬਿਲਕੁਲ ਜੀ, ਜਦੋਂ ਆਪਾਂ 1 ਅਪ੍ਰੈਲ ਤੋਂ ਲੈ ਕੇ ਮਤਲਬ ਸਤੰਬਰ ਤੱਕ ਜਾਂ ਅਕਤੂਬਰ ਤੱਕ ਜਿੰਨੀ ਯੂਨਿਟ ਜਮ੍ਹਾਂ ਹੁੰਦੀ ਹੈ, ਉਹ ਜਦੋਂ ਸੈਲਰ ਚੱਲਣਗੇ ਸਾਰੀ ਉਹਨਾਂ ਨੂੰ ਮਿਲ ਜੂਗੀ।
ਰਿਟਰਨ ਮਿਲ ਜੂਗੀ।
ਸਾਰੀ ਰਿਟਰਨ ਮਿਲ ਜੂਗੀ। 31 ਮਾਰਚ ਤੱਕ ਇਹਦਾ ਹਿਸਾਬ ਕਿਤਾਬ ਹੋਊਗਾ, ਜਿਹੜਾ ਨਵਾਂ ਨੋਟੀਫਿਕੇਸ਼ਨ ਹੋਇਆ ਬਿਜਲੀ ਬੋਰਡ ਵੱਲੋਂ।
ਬਹੁਤ ਐ ਲਾ ਲਓ ਵੀ ਖਰਚਾ ਹੀ ਨਹੀਂ ਹੋਣਾ ਕੋਈ ਬਾਅਦ ਚ ਉਹਨਾਂ ਨੂੰ।
ਬਿਲਕੁਲ ਜ਼ੀਰੋ ਜ਼ੀਰੋ ਖਰਚਾ ਆਊਗਾ ਜੀ।
ਐਂ ਕਹਿ ਲਓ ਵੀ ਬਿੱਲ ਦੇ ਖਰਚੇ 'ਚ 1-2 ਸਾਲਾਂ 'ਚ ਕਲੀਅਰ ਹੋ ਜਾਊਗਾ ਤੁਹਾਡਾ ਜਿਹੜਾ ਸੋਲਰ ਦਾ ਹੈਗਾ, ਹਨਾ ਜੀ?
ਹਾਂਜੀ, ਬਿਲਕੁਲ।
ਤੇ ਜਿਹੜੀ ਹੁਣ ਇਹਦੇ ਵਿੱਚ ਹੋਰ ਕੀ ਕੀ ਦੇ ਰਹੇ ਹੋ ਵੀ ਮਤਲਬ ਵੀ ਸੋਲਰ ਕਿਹੋ ਜਿਹਾ ਕੁਆਲਿਟੀ ਦਾ ਹੋਊਗਾ ਤੁਹਾਡਾ, ਪੈਨਲ ਵਗੈਰਾ ਕੀ ਕੀ ਸੁਵਿਧਾਵਾਂ ਹੋਣਗੀਆਂ?
ਸੋਲਰ ਜਿਹੜੇ ਅਸੀਂ ਲਾਵਾਂਗੇ ਪੈਨਲ, ਬਾਜ਼ਾਰ 'ਚ ਬਹੁਤ ਸਾਰੀਆਂ ਗੱਲਾਂ ਚੱਲਦੀਆਂ ਨੇ ਵੀ ਪੁਰਾਣੇ ਪੈਨਲ ਲਾਉਂਦੇ ਨੇ। ਸਾਡਾ ਕੱਲਾ ਕੱਲਾ ਪੈਨਲ ਟੈਸਟ ਹੋਊਗੀ, ਟੈਸਟ ਰਿਪੋਰਟ ਨਾਲ ਹੋਊਗੀ। ਜਿਹੜੇ ਵੀ ਹੁਣ ਲਾ ਰਹੇ ਹਾਂ ਅਸੀਂ, ਸਾਡੀ 12 ਅਪ੍ਰੈਲ ਦੀ ਟੈਸਟਿੰਗ ਰਿਪੋਰਟ ਹੈ ਜਿਹੜੇ ਅੱਜ ਲਾ ਰਹੇ ਹਾਂ।
ਅੱਛਾ ਜੀ।
ਸਾਡਾ ਅਪ੍ਰੈਲ ਦਾ ਮੈਨੂਫੈਕਚਰਿੰਗ ਆ ਜੀ, ਆਪਾਂ ਅੱਜ 23 ਅਪ੍ਰੈਲ 'ਚ ਖੜੇ ਆ, ਸਾਡੇ ਕੋਲੇ 12 ਅਪ੍ਰੈਲ ਦੇ ਟੈਸਟਡ ਪੈਨਲ ਨੇ। ਮਤਲਬ ਜਿਹੜੇ ਅਸੀਂ ਮੋਨੋ ਹਾਫ ਕੱਟ ਲਾਵਾਂਗੇ, ਤਿੰਨ ਟੈਕਨੋਲੋਜੀਆਂ ਹੁੰਦੀਆਂ ਨੇ, ਪੋਲੀ ਹੁੰਦੀ ਹੈ, ਮੋਨੋ ਹੁੰਦੀ ਹੈ, ਲੇਟੈਸਟ ਮੋਨੋ ਹਾਫ ਕੱਟ ਜਿਹੜੇ ਪਏ ਨੇ।
ਜੀ।
ਮਤਲਬ ਲੇਟੈਸਟ ਪੈਨਲ ਲਾਵਾਂਗੇ, ਮਤਲਬ ਵਧੀਆ ਇਨਵਰਟਰ ਲਾਵਾਂਗੇ ਤੇ ਵਧੀਆ ਵਾਇਰਿੰਗ ਕਰਾਂਗੇ, ਉਹੀ ਐਲੂਮੀਨੀਅਮ ਦਾ ਸਟਰਕਚਰ ਲਾਵਾਂਗੇ ਜਿਹੜਾ ਉਹ ਲੱਗਦਾ ਹੁੰਦਾ ਹੈ। ਮਤਲਬ ਕਹਿਣ ਦਾ ਭਾਵ ਕੀ ਹੈ ਵੀ ਉਹ ਕੋਈ ਪ੍ਰੋਬਲਮ ਨਹੀਂ ਆਉਂਦੀ। ਦੂਸਰੀ ਗੱਲ ਮੈਂ ਕਰੂੰਗਾ ਗੁਰੂ ਘਰਾਂ ਬਾਰੇ, ਜਿਹੜੇ ਧਾਰਮਿਕ ਸਥਾਨ ਨੇ, ਅਸੀਂ ਉਹਨਾਂ ਵਾਸਤੇ ਕੀ ਸਾਡਾ ਕੱਢਿਆ ਰੇਟ ਵੀ ਵਧੀਆ ਪੈਨਲਾਂ ਵਾਲਾ 36,000 ਪ੍ਰਤੀ ਕਿਲੋਵਾਟ ਲਾ ਰਹੇ ਹਾਂ।
ਅੱਛਾ ਜੀ।
ਜੇਕਰ ਕਿਸੇ ਨੇ 10 ਕਿਲੋਵਾਟ ਦਾ ਪ੍ਰੋਜੈਕਟ ਲਵਾਉਣਾ ਹੈ, 36,000 ਹੈ, ਜੇ ਉਦੋਂ ਵੱਧ ਵੱਡਾ ਲਵਾਉਣਾ ਤਾਂ ਉਹ ਕੀਮਤ ਘਟੀ ਜਾਊਗੀ।
ਅੱਛਾ ਜੀ, ਹੋਰ ਵੀ ਘਟ ਜਾਊਗੀ।
ਹੋਰ ਵੀ ਘਟ ਜਾਊਗੀ। ਜੇ 20 ਕਿਲੋਵਾਟ ਦਾ ਲਵਾਉਣਾ ਹੈ ਤਾਂ 1-2 ਰੁਪਏ ਹੋਰ ਘਟ ਜਾਣਗੇ, ਜਿਸ ਤਰ੍ਹਾਂ ਮਤਲਬ ਉਹਦੀ ਕੀਮਤ ਘਟੀ ਜਾਊਗੀ। ਅਸੀਂ
ਮੰਨ ਲਓ ਤੁਸੀਂ 36,000 ਰੁਪਏ ਪ੍ਰਤੀ ਕਿਲੋਵਾਟ 10 ਕਿਲੋਵਾਟ ਦਾ ਲਾਓਗੇ।
ਹਾਂਜੀ ਹਾਂ, 3,60,000 ਰੁਪਏ ਲਵਾਂਗੇ।
ਜਿਹੜਾ 50 ਲੱਖ 50,000 ਰੁਪਏ ਲੈਂਦੇ ਨੇ ਕਿਲੋਵਾਟ ਦਾ ਘੱਟੋ ਘੱਟ, ਹੈ ਨਾ ਜੀ?
ਬਿਲਕੁਲ, ਬਿਲਕੁਲ।
ਗੁਰੂ ਘਰਾਂ ਧਾਰਮਿਕ ਸਥਾਨਾਂ ਵਾਸਤੇ ਵੀਰੇ ਸਭ ਤੋਂ ਵਧੀਆ, ਮੇਰੀ ਬੇਨਤੀ ਆ ਵੀਡੀਓ ਸ਼ੇਅਰ ਕਰ ਦਿਓ। ਮੰਨ ਲਓ 10 ਕਿਲੋਵਾਟ ਲਵਾਉਣਾ ਸਿਰਫ 3,60,000, ਜਿਹੜਾ 5 ਲੱਖ ਚ ਲੱਗਣਾਗਾ ਉਹ 3.5 ਲੱਖ ਚ ਲੱਗ ਜੂਗਾ, 10,000 ਉੱਪਰ ਖਰਚਾ ਹੈਗਾ। ਮੇਰੀ ਬੇਨਤੀ ਆ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਰੀਆਂ ਗੁਰੂ ਘਰ, ਸਾਰੇ ਮੰਦਿਰ ਮਸਜਿਦਾਂ ਦੀਆਂ ਕਮੇਟੀਆਂ ਕੋਲੇ ਵਗ ਜੇ ਇਹ ਖਬਰ, ਤਾਂ ਜੋ ਉਹਨਾਂ ਨੂੰ ਪਤਾ ਲੱਗ ਜੇ ਵੀ ਇਸ ਚੀਜ਼ ਤੇ ਕੋਈ ਬਹੁਤਾ ਖਰਚਾ ਨਹੀਂ। ਮੈਂ ਦੇਖਿਆ ਗੁਰੂ ਘਰਾਂ ਦੇ ਬਿੱਲ ਲੱਖ ਲੱਖ ਰੁਪਇਆ ਹੋ ਜਾਂਦਾ ਜੀ ਮਹੀਨੇ ਦਾ।
ਬਿਲਕੁਲ। ਇਹਦੇ ਵਿੱਚ ਕੀ ਹੈ ਵੀ ਜਿਹੜੇ ਗੁਰੂ ਘਰਾਂ 'ਚ ਮੀਟਰ ਨੇ ਉਹ ਕਮਰਸ਼ੀਅਲ ਮੀਟਰ ਲੱਗੇ ਹੋਏ, ਉਹਨਾਂ ਨੂੰ ਸਬਸਿਡੀ ਨਹੀਂ ਆਉਂਦੀ।
ਬਿਲਕੁਲ ਜੀ।
ਉਹਦੇ ਵਿੱਚ ਸਬਸਿਡੀ ਕੋਈ ਨਹੀਂ ਹੈ। ਚਲੋ ਸਬਸਿਡੀ ਵਾਸਤੇ ਸਾਨੂੰ ਕੋਈ ਫੋਨ ਨਾ ਕਰੇ। ਗੁਰੂ ਘਰਾਂ 'ਚ ਕਮਰਸ਼ੀਅਲ ਮੀਟਰ ਹੁੰਦੇ ਨੇ ਜਾਂ ਸਾਂਝੀ ਜਗ੍ਹਾ ਤੇ ਹੁੰਦੇ ਨੇ, ਉਹਨਾਂ ਵਾਸਤੇ ਸਾਡੇ 540 ਵਾਟ ਦੇ ਪੈਨਲ ਨੇ, ਜਿਹੜੇ ਕਿ ਨਾਨ DCR panel ਨੇ, ਅਸੀਂ ਉਹ ਲਾਵਾਂਗੇ।
ਜੀ।
ਮਤਲਬ ਲੇਟੈਸਟ ਪੈਨਲ ਲਾਵਾਂਗੇ। ਤੇ ਉਹਦੇ ਵਿੱਚ ਕੀ ਹੈ ਵੀ ਸਾਡੇ ਕੋਲੇ ਬੇਸ਼ੱਕ ਬੰਦਾ ਡਾਇਰੈਕਟ ਬਿਲਿੰਗ ਕੰਪਨੀ ਤੋਂ ਕਰਾ ਲੇ, ਅਸੀਂ ਗੁਰੂ ਘਰ ਹੋਵੇ ਲਾਉਣਾ, ਪਰ ਉੱਥੇ ਅਸੀਂ ਕੋਈ ਆਪਦਾ ਮਤਲਬ ਆਪਦਾ ਨਹੀਂ ਰੱਖਾਂਗੇ ਕੋਈ।
ਜੀ।
UTL ਦੀ ਇਨਵਰਟਰ ਲੱਗੂਗਾ ਜੀ।
ਜੀ।
RMPT technology ਦੇ ਇਨਵਰਟਰ ਨੇ, ਲੇਟੈਸਟ ਟੈਕਨੋਲੋਜੀ ਦੇ ਇਨਵਰਟਰ ਨੇ।
ਜੀ।
UTL ਦੀ ਪੈਨਲ ਲਾ ਦਾਂਗੇ।
ਓਕੇ।
ਜੇ ਕਿਸੇ ਹੋਰ ਕੰਪਨੀ ਦੇ ਉਹਨਾਂ ਨੂੰ ਚੁਆਇਸ ਹੁੰਦੀ ਹੈ ਕਈ ਵਾਰ, ਉਹ ਵੀ ਅਸੀਂ ਲਾ ਦਾਂਗੇ।
ਅੱਛਾ, ਜੇ ਮੰਨ ਲਓ ਹੋਰ ਲਵਾਉਣਾ ਚਾਹੁੰਦਾ ਤੁਸੀਂ ਲਾ ਦੋਗੇ, ਕੋਈ ਦਿੱਕਤ ਨਹੀਂ ਹੈ ਨਾ ਜੀ। ਆਹ ਦੇਖੋ ਜੀ, ਇੱਧਰ ਪੈਨਲ ਦੇਖੋ, ਪਤਾ ਲੱਗਦਾ ਵੀ ਹੈ ਵੀ ਆ, ਐਂ ਜੇ ਨਹੀਂ ਹੈਗਾ ਵੀ ਹਵਾ ਚ ਉੱਡਣਗੀਆਂ ਜਾਂ ਲਾਉਣਗੀਆਂ।
ਜਿਹੜਾ ਸਟਰਕਚਰ ਹੈ ਦੇਖੋ, ਮਤਲਬ ਸਾਡੇ ਕੋਲ GI ਦਾ ਸਟਰਕਚਰ ਵੀ ਪਿਆ ਹੈ, ਸਾਡੇ ਕੋਲੇ ਹੌਟ ਡਿਪ ਦਾ ਵੀ ਪਿਆ ਹੈ।
ਹਾਂਜੀ। ਜੀ।
ਆਮ ਤੌਰ ਤੇ ਜਿਹੜੇ ਸਬਸਿਡੀ ਵਾਲੇ ਪ੍ਰੋਜੈਕਟ ਨੇ ਉਹਨਾਂ 'ਚ ਹੌਟ ਡਿਪ ਲੱਗਦਾ ਹੈ, ਜਿਹੜੇ ਕਮਰਸ਼ੀਅਲ ਨੇ ਉਹ 'ਚ GI structure ਲੱਗਦਾ ਹੈ।
ਜੀ। ਓਕੇ।
ਬਾਕੀ ਇਹ ਜਿਹੜੀ ਗੱਲਬਾਤ ਹੈ ਉਹਨਾਂ ਦੀ ਕਿਹੜਾ ਲਵਾਉਣਾ ਹੈ, ਉਹ ਅਗਲਾ ਬਹਿ ਕੇ ਕਰ ਸਕਦਾ ਹੈ, ਮੈਂ GI ਲਵਾਉਣਾ ਹੈ, ਹੌਟ ਡਿਪ ਲਵਾਉਣਾ ਹੈ, ਐਲੂਮੀਨੀਅਮ ਲਵਾਉਣਾ ਹੈ, ਉਹ ਬੈਠ ਕੇ ਗੱਲਬਾਤ ਵੀ ਹੋ ਜਾਂਦੀ ਹੈ। ਬਾਕੀ ਸਾਡੇ ਕੋਲੇ ਜਿਹੜੀ ਵਾਇਰਿੰਗ ਹੈ ਸਾਰੀ ਅਸੀਂ ਕਾਪਰ ਦੀ ਕਰਦੇ ਹਾਂ।
ਅੱਛਾ ਜੀ।
ਕਾਪਰ ਦੀ ਵਾਇਰਿੰਗ ਕਰਦੇ ਆ। ਜਿਹੜੇ ਸਾਡੇ ਕੋਲੇ ਨਟ ਬੋਲਟ ਨੇ, ਐਕਸੈਸਰੀ ਹੈ, ਉਹ ਅਸੀਂ ਸਟੇਨਲੈਸ ਸਟੀਲ ਦੀ, ਮਤਲਬ ਜਿਹੜੇ ਜਰ ਨਹੀਂ ਲੱਗਦੇ, ਸਾਡਾ ਭਾਵ ਕੀ ਹੁੰਦਾ ਵੀ ਜਿਹੜੀ ਚੀਜ਼, ਕਿਉਂਕਿ ਆਪਾਂ ਬਹੁਤ ਵਧੀਆ ਪੈਨਲ ਲਾ ਦਿੰਦੇ ਆ, ਪਰ ਜਿਹੜਾ ਅਸੈਸਰੀ ਆ ਉਹ ਆਪਾਂ ਲੋਹੇ ਦੀ ਲਾ ਦਿੰਦੇ ਆ, ਉਹ ਗਲ ਕੇ 2 ਸਾਲ ਚ ਡਿੱਗ ਪੈਂਦੀ ਹੈ।
ਕਦੇ ਵੀ ਖਰਾਬ ਨਹੀਂ ਹੋਊਗਾ।
ਤੇ ਸਾਡੇ ਕੋਲ ਮੈਂ ਤੁਹਾਨੂੰ ਦਿਖਾ ਦਿੰਦਾ ਜਿਹੜੇ ਪੈਨਲਾਂ ਦੀ ਆਪਾਂ ਟੈਸਟ ਰਿਪੋਰਟ ਦੀ ਗੱਲ ਕਰਦੇ ਸੀਗੇ।
ਜੀ ਬਿਲਕੁਲ।
ਵੀ ਜਿਹੜੇ ਆਪਣੇ ਕੋਲੇ ਹਰੇਕ ਪੈਨਲ ਦੇ ਵਿੱਚ, ਹੁਣ ਆਹ ਪੈਨਲ ਚਲਾ ਲਓ, ਹਰੇਕ ਪੈਨਲ ਦੇ ਵਿੱਚ ਇਸ ਤਰ੍ਹਾਂ ਤੁਹਾਨੂੰ ਮਗਰ ਮਿਲੂਗਾ ਮਗਰ ਪੂਰਾ ਮਿਲੂਗਾ ਵੀ ਟੈਸਟ ਰਿਪੋਰਟ ਮਿਲੂਗੀ, ਉਹਦੇ ਵਿੱਚ ਬਕਾਇਦਾ ਡੇਟ ਪਾਈ ਹੁੰਦੀ ਹੈ।
ਜੀ,
ਆਹ ਦੇਖੋ, ਆਹ ਸਾਡੇ ਕੋਲੇ 12/4/2024 ਦੀ ਡੇਟ ਹੈ ਮਤਲਬ ਜਦੋਂ ਵੀ ਕਿਸੇ ਨੇ ਪੈਨਲ ਲਵਾਉਣਾ ਹੈ, ਪਹਿਲੀ ਗੱਲ ਤਾਂ ਹਰੇਕ ਪੈਨਲ ਤੇ ਸੀਰੀਅਲ ਨੰਬਰ ਹੁੰਦਾ ਹੈ, ਫਿਰ ਗਾਰੰਟੀ ਕਾਰਡ ਹੁੰਦਾ ਹੈ, ਗਾਰੰਟੀ ਕਾਰਡ ਨਾਲ ਹੈ।
ਜੀ।
ਵੀ ਪੈਨਲ ਤੋਂ ਤੁਸੀਂ ਦੇਖ ਕੇ ਦੱਸ ਸਕਦੇ ਹੋ ਵੀ ਇਹ ਪੈਨਲ 2024 ਦਾ ਬਣਿਆ ਹੋਇਆ।
ਠੀਕ ਹੈ।
ਆਪਾਂ ਇਹ ਨਹੀਂ ਕਹਿੰਦੇ ਵੀ ਪੁਰਾਣੇ ਪੈਨਲ ਲਾਤੇ ਜੀ। ਹਰੇਕ ਪੈਨਲ ਤੇ ਪੂਰੀ ਸੀਰੀਜ਼ ਲਿਖੀ ਹੁੰਦੀ ਹੈ, ਉਹਦੀ ਟੈਸਟ ਰਿਪੋਰਟ ਨਾਲ ਹੈ। ਮਤਲਬ ਤੁਸੀਂ ਪੂਰੀ, ਕਿਉਂਕਿ ਜਿਹੜਾ ਕਸਟਮਰ ਹੈ ਉਹਨੇ ਵੀ ਅਵੇਅਰ ਹੋਣਾ ਹੁੰਦਾ ਹੈ, ਕਿਉਂਕਿ ਅਸੀਂ ਜਿਹੜਾ ਬਿੱਲ ਕੱਟ ਕੇ ਦਿੰਨੇ ਆ, ਕੱਲੇ ਕੱਲੇ ਪੈਨਲ ਦਾ ਜਿਹੜਾ ਬਿੱਲ ਹੈ ਉਹ ਸੀਰੀਅਲ ਨੰਬਰ ਨਾਲ ਕੱਟ ਕੇ ਦਿੰਨੇ ਆ।
ਜੀ।
ਆਮ ਤੌਰ ਤੇ ਬਹੁਤ ਸਾਰੇ ਲੋਕਾਂ ਨੇ ਸੋਲਰ ਲਵਾਏ ਹੋਣਗੇ, ਉਹਨਾਂ ਨੇ ਕਦੇ ਵੀ ਸੀਰੀਅਲ ਨੰਬਰ ਦੀ ਗੱਲ ਨਹੀਂ ਕਰੀ ਹੋਊਗੀ।
ਅੱਛਾ ਜੀ।
ਸੀਰੀਅਲ ਨੰਬਰ ਇਨਵਰਟਰ ਤੇ ਵੀ ਹੁੰਦਾ ਹੈ, ਕੱਲੇ ਕੱਲੇ ਪੈਨਲ ਤੇ ਹੁੰਦਾ ਹੈ।
ਜੀ।
ਇਸ ਕਰਕੇ ਮੈਂ ਜਿਹੜਾ ਜਿਹਨੇ ਲਵਾਉਣੇ ਨੇ ਉਹਨਾਂ ਨੂੰ ਵੀ ਅਵੇਅਰ ਕਰ ਰਿਹਾ ਵੀ ਉਹ ਚੈੱਕ ਕਰਨ, ਉਹਨਾਂ ਦਾ ਜਿਹੜਾ ਪੈਨਲ ਲੱਗ ਰਹੇ ਨੇ ਉਹਨਾਂ ਸੀਰੀਅਲ ਨੰਬਰ ਦਾ ਬਿੱਲ ਤੁਹਾਡੇ ਕੋਲ ਹੈਗਾ, ਉਹਨਾਂ ਦੇ ਇਨਵਰਟਰ ਦੇ ਸੀਰੀਅਲ ਨੰਬਰ ਦਾ ਤੁਹਾਡੇ ਕੋਲ ਬਿੱਲ ਹੈਗਾ, ਤੁਹਾਡੇ ਕੋਲ ਜਿਹੜੀ ਵਾਇਰਿੰਗ ਆ ਉਹ ਕਾਪਰ ਦੀ ਹੋਈ ਹੋਈ ਹੈ, ਮਤਲਬ ਜਿਹੜੇ ਜਿਹੜੇ ਅਰਥਿੰਗ ਹੋ ਰਹੇ ਨੇ ਉਹ ਕਾਪਰ ਬੌਂਡਡ ਨੇ। ਮਤਲਬ ਸਾਰੀਆਂ ਗੱਲਾਂ ਨੂੰ ਅਵੇਅਰ ਕਰਨ ਦੀ ਵੀ ਲੋੜ ਹੁੰਦੀ ਹੈ ਵੀ ਆਪਾਂ ਜਿੱਥੇ ਤੇ ਕੰਮ ਕਰ ਰਹੇ ਹਾਂ।
ਜੀ ਬਿਲਕੁਲ। ਜੇ ਤਾਂ ਤੁਸੀਂ ਇਹਨਾਂ ਤੋਂ ਲਗਵਾਉਣਾ, ਮੇਰੇ ਹਿਸਾਬ ਨਾਲ ਪੂਰੇ ਪੰਜਾਬ ਤੋਂ ਤੁਹਾਨੂੰ ਸਸਤਾ ਪੈ ਜਾਊਗਾ, ਪਰ ਜੇ ਨਹੀਂ ਵੀ ਲਾਉਣਾ, ਕਿਤੋਂ ਹੋਰ ਲਗਵਾਉਣਾ ਹੈਗਾ, ਤਾਂ ਤੁਸੀਂ ਇਹਨਾਂ ਜਿਹੜੀਆਂ ਇਹਨਾਂ ਨੇ ਗੱਲਾਂ ਵਿਸ਼ੇਸ਼ ਦੱਸੀਆਂ ਨੇ ਇਹਨਾਂ ਦਾ ਜ਼ਰੂਰ ਧਿਆਨ ਰੱਖ ਲਿਓ, ਤਾਂ ਜੋ ਤੁਹਾਡਾ ਫਾਇਦਾ ਹੋ ਸਕੇ, ਭਲਾ ਹੋ ਸਕੇ, ਕਿਤੇ ਧੋਖੇ 'ਚ ਠੱਗੇ ਨਾ ਜਾਵੋ, ਹਨਾ ਜੀ। ਅੱਛਾ, ਇੱਕ ਮੋਟੀ ਜੀ ਗੱਲ ਆਪਾਂ ਜਿਹੜੀ ਘਰਾਂ 'ਚ ਸਬਸਿਡੀ ਦੀ ਗੱਲ ਆ, ਕਿੰਨੀ ਕੁ ਸਬਸਿਡੀ ਹੁੰਦੀ ਹੈ ਜੀ ਮੇਰੇ ਖਿਆਲ 'ਚ?
ਘਰਾਂ ਦੇ ਵਿੱਚ ਜਿਹੜੀ ਸਬਸਿਡੀ ਸੈਂਟਰ ਗਵਰਨਮੈਂਟ ਨੇ ਸ਼ੁਰੂ ਕੀਤੀ ਹੈ ਉਹ ਹੈਗੀ ਹੈ 3 ਕਿਲੋਵਾਟ ਤੋਂ ਲੈ ਕੇ 10 ਕਿਲੋਵਾਟ ਤੱਕ 78,000 ਸਬਸਿਡੀ ਹੈ।
ਅੱਛਾ ਜੀ।
ਮਤਲਬ 1 ਕਿਲੋਵਾਟ 30,000 ਹੈ, 2 ਕਿਲੋਵਾਟ 60,000 ਹੈ।
ਅੱਛਾ ਜੀ।
ਉਹ ਸਬਸਿਡੀ ਮਤਲਬ ਸਰਕਾਰ ਦੇ ਰਹੀ ਹੈ। ਜਿਹੜੇ DCR panel ਹੁੰਦੇ ਨੇ ਉਹ ਲਾਉਣੇ ਪੈਂਦੇ ਨੇ, ਹੌਟ ਡਿਪ ਦਾ ਸਟਰਕਚਰ ਲਾਉਣਾ ਪੈਂਦਾ ਹੈ, ਉਹਨਾਂ ਪੈਨਲਾਂ ਦੀ ਸਬਸਿਡੀ ਮਿਲਦੀ ਹੈ, ਮਤਲਬ ਜਿਹੜੇ ਗਵਰਨਮੈਂਟ ਵੱਲੋਂ ਰਿਕਮੈਂਡਡ।
ਓਕੇ ਜੀ, ਜਿਹੜੇ ਗਵਰਨਮੈਂਟ। ਬਾਕੀ ਗੱਲ ਇਹ ਆ ਵੀ 70-80 ਹਜ਼ਾਰ ਰੁਪਿਆ ਸਬਸਿਡੀ ਲੈਣੀ ਘਰਾਂ ਦੇ ਵਿੱਚ ਜਿਹੜੇ ਆਪਾਂ ਸੋਲਰ, ਇਹ ਮੰਨ ਕੇ ਚੱਲੋ ਵੀ 2000 2500 ਰੁਪਿਆ ਮੇਰੇ ਖਿਆਲ ਚ ਮਹੀਨੇ ਦਾ ਨਾ।
ਬਾਕੀ ਮੈਂ ਦੱਸਦਾ ਗੱਲ ਵੀ ਜਿਹੜੀਆਂ ਵੀ ਜਿੰਨੀਆਂ ਵੀ ਬੈਂਕਾਂ ਨੇ, ਗਵਰਨਮੈਂਟ ਆਫ ਇੰਡੀਆ ਦਾ ਇੱਕ ਲੈਟਰ ਆਇਆ ਹੋਇਆ ਹੈ 70-80 ਪੈਸੇ ਵਿਆਜ ਪੈਂਦਾ, ਮਤਲਬ ਉਹ ਤੇ ਲੋਨ ਮਿਲਦਾ, ਕੋਈ ਤੁਹਾਨੂੰ ਤੁਹਾਡੀ ਜ਼ਮੀਨ ਪਲੱਜ ਨਹੀਂ ਕਰੂਗਾ।
ਹਾਂਜੀ, ਜੀ, ਅੱਛਾ ਜੀ।
ਸਿਰਫ ਤੁਸੀਂ ਨੇ ਇੱਕ ਪੈਨ ਕਾਰਡ, ਇੱਕ ਆਧਾਰ ਕਾਰਡ ਦੇ ਕੇ ਤੁਹਾਨੂੰ ਲੋਨ ਦੇਊਗੀ ਬੈਂਕ।
ਅੱਛਾ ਜੀ।
ਜੇਕਰ ਕੋਈ ਬੈਂਕ ਲੋਨ ਨਹੀਂ ਦਿੰਦੀ, ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜਾਂ ਗਵਰਨਮੈਂਟ ਆਫ ਇੰਡੀਆ the website ਤੇ ਜਾ ਸਕਦੇ ਹੋ। ਮੰਨ ਲਓ 1 ਲੱਖ ਦੀ 2000 ਰੁਪਏ ਮਹੀਨਾ ਕਿਸ਼ਤ ਬਣਦੀ ਹੈ, ਜੇ 5 ਸਾਲ ਚ ਲੋਨ ਤਾਰਨਾ ਤਾਂ 20,000 ਵਿਆਜ ਬਣੂਗਾ।
ਅੱਛਾ ਜੀ, 5 ਸਾਲਾਂ ਚ?
5 ਸਾਲਾਂ ਚ 1 ਲੱਖ ਦਾ 20,000 ਵਿਆਜ ਬਣਦਾ ਹੈ।
ਅੱਛਾ ਜੀ।
ਮੈਂ ਇਹ ਸਾਰੀ ਗੱਲ ਕਰ ਰਿਹਾ, ਮਤਲਬ ਸਰਕਾਰੀ ਬੈਂਕਾਂ ਦੀ ਗੱਲ ਕਰ ਰਿਹਾ, ਕਿਉਂਕਿ ਬੈਂਕਾਂ ਲੋਨ ਕਰਦੀਆਂ ਨੇ, ਮਤਲਬ ਬਾਕੀ ਬੈਂਕ ਦੀਆਂ ਜਿਹੜੀਆਂ ਕੰਡੀਸ਼ਨਾਂ ਤਾਂ ਹੁੰਦੀ ਨੇ, ਮਤਲਬ ਕਹਿਣ ਦਾ ਭਾਵ ਬੈਂਕਾਂ ਨੂੰ ਮਤਲਬ ਲੋਨ ਦੀ ਇਹ ਹੈਗੀ ਆ ਆਫਰ ਸੋਲਰ ਤੇ। ਬਾਕੀ ਜਿਨ੍ਹਾਂ ਨੇ ਮੋਟਰਾਂ ਲਾਉਣੀਆਂ ਨੇ, ਉਹਨਾਂ ਵਾਸਤੇ ਲੋਨ 'ਚ ਵੀ ਸਬਸਿਡੀ ਹੈ, ਕਿਉਂਕਿ ਐਗਰੀਕਲਚਰ ਇਨਫਰਾਸਟ੍ਰਕਚਰ ਇੱਕ ਫੰਡ ਹੁੰਦਾ ਹੈ ਜਿਹਦੇ ਅਧੀਨ 3% ਲੋਨ ਸਬਸਿਡੀ ਮਿਲਦੀ ਹੈ।
ਅੱਛਾ ਜੀ।
7% ਤੇ ਲੋਨ ਹੁੰਦਾ ਹੈ ਤੇ 4% ਦੀ ਰਹਿ ਜਾਂਦਾ ਹੈ। ਜੇ ਕਿਸੇ ਨੇ ਮੋਟਰਾਂ ਵਗੈਰਾ ਲਾਉਣੀਆਂ ਨੇ ਘਰਾਂ, ਮਤਲਬ ਖੇਤਾਂ ਵਾਲੀਆਂ, ਉਹਦੇ ਵਿੱਚ ਵਿਸ਼ੇਸ਼ ਗਵਰਨਮੈਂਟ ਵੱਲੋਂ, ਬੈਂਕਾਂ ਵੱਲੋਂ
ਮੰਨ ਲਓ ਵੱਡਾ ਫਾਇਦਾ ਹੁੰਦਾ ਜੀ। ਅੱਛਾ, ਇੱਕ ਗੱਲ ਮੈਂ ਪੁੱਛਦਾ ਜੀ, ਮੰਨ ਲਓ ਜਿਨ੍ਹਾਂ ਨੂੰ ਸਬਸਿਡੀ ਮਿਲਣੀ ਆ, ਉਹਨਾਂ ਨੂੰ ਸਬਸਿਡੀ ਤੁਸੀਂ ਦਵਾ ਦੋਗੇ ਜਾਂ ਆਪ?
ਬਿਲਕੁਲ, ਅਸੀਂ ਨਾ ਗਵਰਨਮੈਂਟ ਦੇ ਮਤਲਬ ਵੈਂਡਰ ਹਾਂ।
ਹਾਂਜੀ।
ਅਸੀਂ ਜਿਹੜੀ ਸਾਡੇ ਕੋਲੇ ਐਪਲੀਕੇਸ਼ਨ ਆਉਂਦੀ ਹੈ, ਅਸੀਂ ਉਹਨੂੰ ਪ੍ਰੋਸੈਸ ਕਰਦੇ ਹਾਂ, ਕਿਉਂਕਿ ਸਾਡਾ ਜਿਹੜਾ ਪੰਜਾਬ ਸੋਲਰ ਸਿਟੀ ਹੈ, ਉਹਦੇ ਵਿੱਚ ਸਿਲੈਕਟ ਕਰੋਗੇ ਤਾਂ ਤੁਹਾਨੂੰ ਉਹਦੇ ਵਿੱਚ ਜਿਹੜੀ ਬੈਨੀਫੀਸ਼ੀਅਲ ਲਿਸਟ ਹੈ, ਉਹਦੇ ਵਿੱਚ ਸਾਡਾ ਨਾਮ ਆ ਜਾਏਗਾ ਤੇ ਉਹੀ ਵੈਂਡਰਾਂ ਨੂੰ ਤੁਸੀਂ ਅਪਲਾਈ ਕਰੋ ਜਿਹੜੇ ਉਸ ਲਿਸਟ ਦੇ ਵਿੱਚ ਹੈਗੇ ਨੇ।
ਜੀ।
ਮਤਲਬ ਜਿਹੜੇ ਆਥੋਰਾਈਜ਼ ਨੇ, ਉਹਨਾਂ ਨਾਲ ਹੀ ਕੰਟੈਕਟ ਕਰੋ ਤਾਂ ਕਿ ਤੁਹਾਡੀ ਜਿਹੜੀ ਸਬਸਿਡੀ ਹੈ ਬਹੁਤ ਸੌਖੀ ਤੁਹਾਨੂੰ ਮਿਲ ਸਕੇ।
ਮੰਨ ਲਓ ਇਹਨਾਂ ਦੀ ਜ਼ਿੰਮੇਵਾਰੀ ਆ। ਦੋਸਤੋ, ਗੱਲ ਇਹ ਆ ਵੀ ਬਹੁਤ ਵਧੀਆ ਚੀਜ਼ਾਂ ਦਿਖਾਉਣ ਵਾਲੀਆਂ ਨੇ, ਵੀਡੀਓ ਕਾਫੀ ਲੰਮੀ ਹੈ ਜੋ ਕਿ ਬਹੁਤ ਸਾਰੀਆਂ ਇਹਨਾਂ ਕੋਲੇ ਸੁਵਿਧਾਵਾਂ ਨੇ ਸੋਲਰ ਦੇ ਮਾਮਲੇ ਵਿੱਚ। ਸੋ ਇਹਨਾਂ ਨੂੰ ਤੁਸੀਂ ਹੋਰ ਜਾਣਕਾਰੀ ਲਈ ਤੇ ਇਹਨਾਂ ਨੂੰ ਮਿਲੋ ਲੌਂਗੋਵਾਲ ਦੀ ਅਨਾਜ ਮੰਡੀ ਦੇ ਵਿੱਚ, ਜ਼ਿਲ੍ਹਾ ਸੰਗਰੂਰ। ਨੰਬਰ ਸਕਰੀਨ ਤੇ ਦਿੱਤੇ ਹੋਏ ਨੇ, ਗੱਲਬਾਤ ਕਰ ਲਓ ਤੇ ਮਿਲ ਲਓ। ਸ਼ੈਲਰਾਂ ਵਾਲੇ ਤੇ ਧਾਰਮਿਕ ਸਥਾਨਾਂ ਵਾਲੇ ਵੀਰ ਸੰਪਰਕ ਕਰ ਲਓ। ਹੁਣ ਬਹੁਤ ਹੀ ਵਧੀਆ ਸੁਨਹਿਰੀ ਮੌਕਾ ਹੈਗਾ ਸਾਰਿਆਂ ਲਈ, ਹਨਾ ਜੀ?
ਬਿਲਕੁਲ ਜੀ।
ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਸਾਰੇ ਵੀਰਾਂ ਤੱਕ ਪਹੁੰਚ ਸਕੇ ਤੇ ਉਹ ਲਾਹਾ ਲੈ ਸਕਣ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।